ਮਤਲਬ ਚਰਨਜੀਤ ਸਿੰਘ ਚੰਨੀ ਜੀ ਨਾਲ, ਕਿਉਂ ਨਹੀਂ ਮੈਂ ਨਾਂ ਵੀ ਦੱਸ ਦਿੰਦੀ ਹਾਂ, ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਅਸੀਂ ਤੁਹਾਡਾ ਨਾਂ ਤੇ ਮਾਨ ਸਾਹਿਬ ਦਾ ਨਾਂ ਪ੍ਰਪੋਜ਼ ਕਰ ਰਹੇ ਨੇ ਇਸ ਟਾਈਮ ਫॉर ਪਦਮ ਸ਼੍ਰੀ, ਪਦਮ ਭੂਸ਼ਣ, ਵਾਟਐਵਰ। ਤੇ ਬਾਅਦ 'ਚ ਮੈਂ ਜਦ ਉਹਨਾਂ ਨੂੰ ਰਿਜ਼ੂਮੇ ਭੇਜਿਆ, ਉਹਨਾਂ ਨੇ ਕਿਹਾ ਤੁਸੀਂ ਬੀਜੇਪੀ ਜੁਆਇਨ ਕੀਤੀ ਹੈ, ਤੁਹਾਨੂੰ ਨਹੀਂ ਮਿਲੇਗਾ। ਤੇ ਪੰਜਾਬੀ ਸ਼ੋਅ ਵਿੱਚ ਤੁਹਾਨੂੰ ਪਤਾ ਆਪਣੇ ਪੰਜਾਬੀਆਂ ਦਾ ਨੇਚਰ ਨਾ, ਬੜੇ ਖੁਸ਼ ਹੋ ਕੇ ਪੈਸੇ ਸੁੱਟਦੇ ਆ, ਬਟ ਮੈਨੂੰ ਨਾ ਇਹ ਗੱਲ ਠੀਕ ਨਹੀਂ, ਮੈਨੂੰ ਲੱਗਿਆ ਇਹ ਮੈਂ ਕੋਈ ਮੁਜਰਾ ਥੋੜੀ ਕਰ ਰਹੀ ਹਾਂ, ਮੈਂ ਤੇ ਐਕਟਰ ਹਾਂ ਔਰ ਮੈਂ ਸਿਰਫ ਆਪਣਾ ਪਰਫਾਰਮ ਕਰ ਰਹੀ ਹਾਂ ਸਟੇਜ ਤੇ, ਤੇ ਪੈਸੇ ਕਿਉਂ ਸੁੱਟ ਰਹੇ ਨੇ? ਮੈਂ 20-25 ਸਾਲ ਰਹੀ ਹਾਂ heroin Punjabi industry the. It's a very big period, ਲੋਕੀ ਰਹਿੰਦੇ ਨਹੀਂ ਇੰਨੇ ਸਾਲ ਨਾ, ਹੀਰੋਇਨ ਰਹੀ। And I wanted to try my hand in business because ਮੈਂ story writing, direction, production, acting ਸਾਰਾ ਕੁਝ ਕਰ ਚੁੱਕੀ ਸੀ, ਸਾਰੇ ਸ਼ੌਕ ਪੂਰੇ ਹੋ ਗਏ ਸੀ। ਅੱਛਾ ਤੁਸੀਂ ਇਹ ਦੇਖੋ, ਸੁਰਿੰਦਰ ਕੌਰ ਔਰ ਪ੍ਰਕਾਸ਼ ਕੌਰ ਇੰਨੇ ਵੱਡੇ ਸਾਡੇ ਸਿੰਗਰਸ ਹੋਏ, ਨਾਈਟਿੰਗੇਲ ਆਫ ਪੰਜਾਬ ਆਫ ਮਤਲਬ ਫਿਲਮਸ ਇੰਡਸਟਰੀ, ਬਟ ਉਹਨਾਂ ਨੂੰ ਕਿਸੇ ਨੇ ਪਦਮ ਸ਼੍ਰੀ ਦਿੱਤੀ ਨਹੀਂ।
ਕਈ ਵਾਰੀ ਰੱਬ ਜਦੋਂ ਬਹੁਤ ਫੁਰਸਤ ਨਾਲ ਬੈਠਾ ਹੁੰਦਾ ਹੈ ਤਾਂ ਉਹ ਸੋਚਦਾ ਮੈਂ ਕੀ ਕਰਾਂ, ਫਿਰ ਰੱਬ ਕਹਿੰਦਾ ਹੈ ਕਿ ਚਲੋ ਆਓ ਕੁਝ ਉਹਨਾਂ ਮਹਾਨ ਸ਼ਖਸੀਅਤਾਂ ਦੀ ਘਾੜਤ ਕੱਢੀਏ ਜੋ ਹਮੇਸ਼ਾ ਹਮੇਸ਼ਾ ਲਈ ਦੁਨੀਆ ਦੇ ਉੱਤੇ ਆਪਣਾ ਨਾਮ ਕਮਾ ਕੇ ਜਾਂਦੀਆਂ ਰਹਿੰਦੀਆਂ ਨੇ। ਇੱਕ ਅਦਾਕਾਰਾ ਅਜਿਹੀ ਵੀ ਹੈ ਪੰਜਾਬੀ ਇੰਡਸਟਰੀ ਦੀ, ਬੇਸ਼ੱਕ ਉਹ ਕਈ ਦਹਾਕਿਆਂ ਤੋਂ ਫਿਲਮਾਂ ਕਰਦੀ ਆ ਰਹੀ ਹੈ, ਪਰ ਜਦੋਂ ਉਸ ਦੀ ਫਿਲਮ ਦੀ ਸ਼ੂਟਿੰਗ ਹੋਣ ਲੱਗਦੀ ਸੀ ਤਾਂ ਸਕੂਲਾਂ ਦੇ ਵਿੱਚ ਛੁੱਟੀਆਂ ਪੈ ਜਾਂਦੀਆਂ ਸੀ ਤੇ ਪਿੰਡ ਵਾਲੇ ਗੱਡਿਆਂ ਦੇ ਗੱਡੇ ਭਰ ਭਰ ਕੇ ਉਸ ਨੂੰ ਦੇਖਣ ਦੇ ਲਈ ਪਹੁੰਚ ਜਾਂਦੇ ਸਨ। ਯਾਨੀ ਕਿ ਉਹ ਇੰਨੀ ਮਹਾਨ ਸ਼ਖਸੀਅਤ ਹੈ ਸਾਡੇ ਸੋਹਣੇ ਪੰਜਾਬ ਦੀ। ਸੋ ਅੱਜ ਉਸੇ ਹੀ ਮਹਾਨ ਸ਼ਖਸੀਅਤ ਦਾ ਅੱਜ ਜਨਮ ਦਿਨ ਵੀ ਹੈ। ਅਸੀਂ ਗੱਲ ਕਰ ਰਹੇ ਹਾਂ ਪੰਜਾਬੀ ਫਿਲਮ ਐਕਟਰੈਸ Priti Sapru ਜੀ ਦੀ। Priti Sapru ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੇ ਸਭ ਤੋਂ ਪਹਿਲਾਂ ਜਨਮ ਦਿਨ ਦੀਆਂ ਢੇਰ ਸਾਰੀਆਂ ਮੁਬਾਰਕਾਂ।
Thank you, ਧੰਨਵਾਦ ਜੀ ਤੁਹਾਡਾ ਔਰ ਸਾਰੇ ਦਰਸ਼ਕਾਂ ਦਾ। ਮੈਂ ਕਹਾਂਗੀ ਕਿ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ।
ਬੇਸ਼ੱਕ ਬਹੁਤ ਲੰਬਾ ਸਮਾਂ ਬੀਤ ਗਿਆ ਤੁਹਾਨੂੰ ਇਸ ਇੰਡਸਟਰੀ ਦੇ ਨਾਲ ਜੁੜਿਆ ਹੋਇਆ, ਤੇ ਕੋਈ ਕਿੱਸਾ ਅੱਜ ਆਪਣੇ ਇਸ ਸਪੈਸ਼ਲ ਦਿਨ ਦੇ ਉੱਤੇ ਤੁਸੀਂ ਸਾਨੂੰ ਜ਼ਰੂਰ ਆਪਣੀ ਮਰਜ਼ੀ ਮੁਤਾਬਿਕ ਜਿਹੜੀ ਉਸ ਦੀ ਸ਼ੁਰੂਆਤ ਦੱਸੋ ਕਿ ਪੰਜਾਬੀ ਫਿਲਮ ਨੇ ਤੁਹਾਨੂੰ ਹੁਣ ਤੱਕ ਕਿਹੜੀ ਕਿਹੜੀ ਦੇਣ ਹੈ ਉਹ ਦਿੱਤੀ ਹੈ ਜਿਸ ਦੀ ਬਦੌਲਤ ਅੱਜ Priti Sapru ਪੂਰੀ ਦੁਨੀਆ ਦੇ ਵਿੱਚ ਚਮਕ ਰਹੀ ਹੈ।
ਪੰਜਾਬ ਨੇ ਮੈਨੂੰ ਮੇਰੀ ਪਹਿਚਾਨ ਦਿੱਤੀ ਹੈ, ਪੰਜਾਬ ਨੇ ਮੈਨੂੰ ਨਾਂ, ਸ਼ੋਹਰਤ, ਮਾਨ ਸਨਮਾਨ ਸਾਰਾ ਕੁਝ ਪੰਜਾਬ ਨੇ ਦਿੱਤਾ। ਮੈਂ ਤੇ ਪੰਜਾਬ ਦਾ ਕਰਜ਼ ਹੀ ਨਹੀਂ ਉਤਾਰ ਸਕਦੀ। ਔਰ ਸਭ ਤੋਂ ਵੱਧ ਕੇ ਪੰਜਾਬ ਨੇ ਮੈਨੂੰ ਮੇਰੇ ਗੁਰੂਆਂ ਨਾਲ ਮਿਲਾਇਆ, ਇੱਕ ਰਾਸਤੇ ਮੈਨੂੰ ਪਾਇਆ, ਜਿਸ ਰਾਸਤੇ ਤੇ ਮੈਂ ਚੱਲ ਰਹੀ ਹਾਂ ਹੁਣ, ਗੁਰੂ ਸਾਹਿਬ ਦਾ ਪ੍ਰਚਾਰ ਕਰਦੇ, ਗੁਰੂ ਤੇਗ ਬਹਾਦਰ ਸਾਹਿਬ ਦਾ। ਔਰ ਇਹ 350 ਸਾਲ ਚੱਲ ਰਹੇ ਨੇ, ਚੱਲ ਰਿਹਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਾ। ਇਹਦੇ ਵਿੱਚ ਮੈਂ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਮੈਂ ਇੰਡੀਆ ਵਿੱਚ ਫਰੋਮ ਕਸ਼ਮੀਰ ਟੂ ਕੰਨਿਆ ਕੁਮਾਰੀ, ਸਾਰੇ ਥਾਵਾਂ ਤੇ, ਸਾਰੇ ਸਟੇਟ ਵਿੱਚ ਗੁਰੂ ਤੇਗ ਬਹਾਦਰ ਜੀ ਸਾਹਿਬ ਦੀ ਲਾਈਫ ਹਿਸਟਰੀ ਤੇ ਇੱਕ ਲਾਈਟ ਐਂਡ ਸਾਊਂਡ ਪਲੇ ਦਿਖਾਵਾਂ, ਜਿਹਦੇ ਨਾਲ ਸਾਡੀ ਅੱਗੇ ਦੀ ਜਨਰੇਸ਼ਨ ਜਿਹੜੀ ਹੈ ਉਹਨੂੰ ਸਾਡੇ ਹਿਸਟਰੀ ਨਾਲ ਜੁੜਨ ਰਹਿਣ ਦੀ ਬਹੁਤ ਜ਼ਰੂਰਤ ਹੈ। ਮੈਂ ਸਮਝਦੀ ਹਾਂ ਆਪਣੇ ਸਿੱਖ ਬੱਚਿਆਂ ਨੂੰ ਵੀ ਇੰਨੀ ਆਪਣੀ ਹਿਸਟਰੀ ਨਹੀਂ ਪਤਾ, ਜਿਹੜੀ ਜ਼ਰੂਰ ਜੇ ਮਤਲਬ ਬੰਦਾ ਆਪਣੇ ਪੰਜਾਬੀ ਸੱਭਿਆਚਾਰ ਨਾਲ, ਆਪਣੇ ਗੁਰੂਆਂ ਦੀ ਸ਼ਹੀਦੀ ਨਾਲ, ਗੁਰੂਆਂ ਦੀ ਸ਼ਹਾਦਤ ਜਿਹੜੀ ਹੋਈ ਹੈ ਸਾਨੂੰ ਕੌਮ ਨੂੰ ਬਚਾਉਣ ਲਈ, ਉਹ ਸਾਰਾ ਕੁਝ ਜੇ ਸਾਡੇ ਬੱਚਿਆਂ ਨੂੰ ਇਹਦੀ ਮਤਲਬ ਨੌਲੇਜ ਨਹੀਂ ਰਹੇਗੀ ਅੱਗੇ ਦੀ ਜਨਰੇਸ਼ਨ ਨੂੰ, ਤੇ ਫਿਰ ਖਤਮ ਹੋ ਜਾਊਗੀ ਸਾਡੀ ਜਿਹੜੀ ਵਿਰਾਸਤ ਹੈ। ਗਵਰਨਮੈਂਟ ਨੂੰ ਮੈਂ ਮਿਲਦੀ ਹਾਂ ਤੇ ਮੈਂ ਇਹੀ ਕਰਦੀ ਹਾਂ ਕਿ ਮੈਂ ਕਿਸ ਤਰ੍ਹਾਂ ਉਹਨਾਂ ਦਾ ਕਰਜ਼ ਚੁਕਾਵਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਜਿਨ੍ਹਾਂ ਨੇ ਇੰਨੀ ਵੱਡੀ ਕੁਰਬਾਨੀ ਦਿੱਤੀ ਸੀ ਕੌਮ ਲਈ, ਹਿੰਦੂਆਂ ਨੂੰ ਬਚਾਉਣ ਲਈ। ਹਿੰਦੂ ਟੈਂਪਲਸ ਨੇ, ਜੇ ਹਿੰਦੂਸ ਨੇ, ਉਹਦੇ ਵਿੱਚ ਗੁਰੂ ਸਾਹਿਬ ਦੀ ਇੱਕ ਬਹੁਤ ਵੱਡੀ ਕੰਟਰੀਬਿਊਸ਼ਨ ਰਹੀ ਆ।
ਅਸੀਂ ਤੁਹਾਡੀਆਂ ਤਮਾਮ ਵੀਡੀਓਜ਼ ਵੀ ਦੇਖਦੇ ਹਾਂ ਔਰ ਸਾਨੂੰ ਵੀ ਮਾਣ ਮਹਿਸੂਸ ਹੁੰਦਾ ਹੈ ਕਿ ਤੁਸੀਂ ਬੇਸ਼ੱਕ ਕਸ਼ਮੀਰੀ ਪੰਡਿਤ ਹੋ, ਤੁਹਾਡਾ ਤਅੱਲੁਕ ਪਿੱਛੋਂ ਕਸ਼ਮੀਰ ਤੋਂ ਹੈ, ਲਾਹੌਰ ਦੇ ਵਿੱਚ ਫੈਮਿਲੀਜ਼ ਗਈਆਂ, ਉਸ ਤੋਂ ਬਾਅਦ ਤੁਸੀਂ ਆਪਣੀ ਫੈਮਿਲੀਜ਼ ਦੇ ਨਾਲ ਮੂਵ ਕਰਦੇ ਗਏ ਔਰ ਸਾਨੂੰ ਵੀ ਮਾਣ ਮਹਿਸੂਸ ਹੁੰਦਾ ਹੈ ਕਿ ਤੁਸੀਂ ਸਿੱਖੀ ਨਾਲ, ਗੁਰੂ ਤੇਗ ਬਹਾਦਰ ਪਾਤਸ਼ਾਹ ਨਾਲ ਬਹੁਤ ਮੁਹੱਬਤ ਰੱਖਦੇ ਹੋ। ਸੋ ਪ੍ਰੀਤੀ ਜੀ, ਅਗਲਾ ਸਵਾਲ ਮੇਰਾ, ਜਦ ਤੁਸੀਂ ਇਸ ਇੰਡਸਟਰੀ ਦੇ ਵਿੱਚ ਦਾਖਲ ਹੋ ਰਹੇ ਸੀ ਤਾਂ ਤੁਹਾਨੂੰ ਡਾਂਸ ਪਰਫਾਰਮੈਂਸ ਦੇ ਲਈ ਬਹੁਤ ਜ਼ਿਆਦਾ ਘਬਰਾਹਟ ਹੋ ਰਹੀ ਸੀ, ਤਾਂ ਇੱਕ ਅਦਾਕਾਰਾ ਨੇ ਤੁਹਾਨੂੰ ਧੱਕਾ ਦਿੱਤਾ ਸੀਗਾ ਤੇ ਤੁਸੀਂ ਉਹ ਐਡੀ ਸੁਪਰ ਹਿੱਟ ਜਿਹੜੀ ਪਰਫਾਰਮੈਂਸ ਕੀਤੀ ਸੀ ਕਿ ਜਨਤਾ ਦੇ ਕਹਿਣ ਦੇ ਉੱਤੇ ਤੁਹਾਨੂੰ ਦੁਬਾਰਾ ਉਹ ਪਰਫਾਰਮੈਂਸ ਦੇਣੀ ਪਈ ਸੀ। ਉਹ ਕੀ ਕਿੱਸਾ ਸੀ, ਕਿੱਥੋਂ ਦਾ ਸੀ, ਉਹ ਜ਼ਰੂਰ ਦੱਸੋ।
ਮੇਰਾ ਫਰਸਟ ਡਾਂਸ ਵਿੱਚ ਤੇ ਕਦੇ ਵੀ ਨਹੀਂ, ਮੈਂ ਤੇ ਬਚਪਨ ਤੋਂ ਬਹੁਤ ਨੱਚਦੀ ਸੀ। ਮੇਰੀ ਨੇਬਰ ਸੀਗੀ ਫਾਰਾ ਖਾਨ, ਅਸੀਂ ਸਾਰੇ ਮਤਲਬ ਸੁਸਾਇਟੀ ਦੇ ਪ੍ਰੋਗਰਾਮ, ਬਰਥਡੇਜ਼ ਵਿੱਚ, ਸਕੂਲ ਦੇ ਪ੍ਰੋਗਰਾਮਾਂ ਵਿੱਚ ਪਰਫਾਰਮ ਕਰਦੇ ਸੀ, because dance ਦਾ ਬਹੁਤ ਸ਼ੌਕ ਸੀ। ਡਾਂਸ ਵਿੱਚ ਨਹੀਂ, ਇਹ ਸਟੇਜ ਵਿੱਚ ਮੇਰਾ ਪਹਿਲਾ ਸ਼ੋਅ। ਫਿਲਮਾਂ 'ਚ ਤੇ ਮੈਂ ਬਹੁਤ ਮਤਲਬ ਕਰ ਰਹੀ ਸੀਗੀ ਡਾਂਸ ਉਸ ਟਾਈਮ ਤੇ, ਬਟ ਮੇਰਾ ਪਹਿਲਾ ਸ਼ੋਅ ਸੀ ਲੰਡਨ ਵਿੱਚ, ਮੈਨੂੰ ਯਾਦ ਹੈ। ਔਰ ਮੇਰਾ ਪਹਿਲਾ ਸ਼ੋਅ ਸੀਗਾ ਰਾਜ ਬੱਬਰ ਔਰ ਸਮੀਤਾ ਪਾਟਿਲ ਜੀ ਨਾਲ। ਤੇ ਰਾਜ ਬੱਬਰ ਐਂਡ ਸਮੀਤਾ ਪਾਟਿਲ ਨਾਲ ਜਿਹੜਾ ਸ਼ੋਅ ਸੀਗਾ, ਉਹਦੇ ਵਿੱਚ ਪਹਿਲੇ ਰਾਜ ਜੀ ਸਟੇਜ ਤੇ ਜਾਂਦੇ ਆ, ਫਿਰ ਸਮੀਤਾ ਨੂੰ ਸੱਦਦੇ ਆ, ਫਿਰ ਸਮੀਤਾ ਉਹਨਾਂ ਦੇ ਨਾਲ ਉਹ ਦੋਨੋਂ ਗਾਉਂਦੇ ਆ ਉਹ ਗਾਣਾ ਨਾ ਵਾਰਿਸ ਦਾ ਸ਼ਾਇਦ, ਜਨਮ ਜਨਮ ਦਾ ਸਾਥ ਹੈ ਹਮਾਰਾ ਤੁਮਾਰਾ। ਤੇ ਉਹਦੇ ਬਾਅਦ ਸਮੀਤਾ ਜੀ ਵਾਪਸ ਸਟੇਜ ਤੋਂ ਆਂਦੀ ਹੈ ਤੇ ਮੈਨੂੰ ਜਾਣਾ ਸੀ ਤੇ ਰਾਜ ਜੀ ਦੇ ਗਾਣੇ ਤੇ ਮੈਨੂੰ ਨੱਚਣਾ ਸੀ। ਉਹ ਗਾਣਾ ਸੀਗਾ, ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਪਿੱਛੇ ਪਿੱਛੇ ਆਂਦਾ ਮੇਰੀ ਪੈਰ ਬਿੰਦਾ ਈ ਚੀਰੇ ਵਾਲਿਆ ਵੇਖਦਾ ਏ।
ਮੇਰਾ ਲੌਂਗ ਗਵਾਚਾ।
ਕਾਫੀ ਨਰਵਸ ਸੀ because ਮੈਂ ਕਦੇ ਸਟੇਜ, ਇੰਨੀ ਵੱਡੀ ਸਟੇਜ ਤੇ ਪਰਫਾਰਮ ਨਹੀਂ ਕੀਤਾ ਸੀ। I think there was some 15-20, ਵੈਂਬਲੀ ਵਿੱਚ ਸੀਗਾ ਇਹ ਸ਼ੋਅ ਤੇ ਕੁਝ 20-25 ਹਜ਼ਾਰ ਆਡੀਅੰਸ ਸੀਗੀ।
ਹੂੰ
ਤੇ ਮੈਨੂੰ ਯਾਦ ਹੈ ਮੈਂ ਖੜੀ ਸੀ ਡੋਰ ਦੇ ਪਿੱਛੇ ਵਿੰਗਸ ਵਿੱਚ ਤੇ ਸਮੀਤਾ ਆਈ ਮੁੜ ਕੇ ਸਟੇਜ ਤੋਂ ਔਰ ਉਹਨੇ ਮੈਨੂੰ ਧੱਕਾ ਦਿੱਤਾ, ਜਾ, ਤੇ ਮੈਂ ਬਸ ਨੱਚਦੀ ਹੋਈ ਫਿਰ ਸਟੇਜ ਤੇ ਚਲੀ ਗਈ।
ਅੱਛਾ।
ਔਰ ਉਹ ਪ੍ਰੋਗਰਾਮ ਫਿਰ ਹੋਇਆ ਸੀ, ਮਤਲਬ ਸੈਕਿੰਡ ਵਾਰ ਫਿਰ ਉਹਨਾਂ ਨੇ ਨਾ ਉਸ ਪ੍ਰੋਗਰਾਮ ਨੂੰ, ਮਤਲਬ ਮੇਰੇ ਔਰ ਰਾਜ ਜੀ ਦੇ ਡਾਂਸ ਨੂੰ, ਮਤਲਬ ਫਿਰ ਸੇ ਕਿਹਾ ਸੀਗਾ ਕਿ once more, once more, and we had repeated that song again.
ਹਾਂ ਜੀ, great. ਤੁਸੀਂ ਸ਼ਰਾਰਾ ਪਹਿਲੀ ਵਾਰੀ ਜਦੋਂ ਪਾਇਆ ਸੀ ਤੇ ਉਹ ਮੋਟਰਸਾਈਕਲ ਦੇ ਪਹੀਏ 'ਚ ਅੜ ਗਿਆ ਸੀ, ਐਸੇ ਹੀ ਹਾਸੇ ਖੇਡੇ ਤਾਂ ਮੈਨੂੰ ਉਹ ਵੀ ਯਾਦ ਆ ਗਿਆ।
ਮੈਨੂੰ ਯਾਦ ਹੈ ਕਿ ਉਹ ਗਾਣਾ ਕਿਹੜਾ ਸੀ ਪਤਾ ਨਹੀਂ, ਰੋਮਾਂਟਿਕ ਡੂਇਟ ਸੀਗਾ ਤੇ ਉਹ ਜਲੰਧਰ ਸ਼ੂਟ ਹੋ ਰਿਹਾ ਸੀ, ਜੀਟੀ ਰੋਡ ਤੇ ਨਾ ਉੱਥੇ ਸ਼ੂਟ ਹੋ ਰਿਹਾ ਸੀ ਔਰ ਵਾਈਟ ਸ਼ਰਾਰਾ ਮੈਂ ਪਾਇਆ ਸੀ।
ਅੱਛਾ।
ਮੈਨੂੰ ਕਿੱਥੇ ਉਸ ਟਾਈਮ ਤੇ ਇੰਨੇ ਛੋਟੇ ਸੀ, ਮਤਲਬ ਏਜ ਇੰਨੀ ਛੋਟੀ ਸੀ ਕਿ ਇੰਨੀ ਸਮਝ ਹੀ ਨਹੀਂ ਸੀ ਕਿ ਇਹ ਸ਼ਰਾਰਾ ਪਾ ਕੇ ਬਾਈਕ ਤੇ ਨਹੀਂ ਬੈਠਦਾ ਬੰਦਾ। ਉਹਨਾਂ ਦੀ ਗਲਤੀ ਉਹਨਾਂ ਦੀ ਵੀ ਸੀਗੀ, ਡਾਇਰੈਕਟਰ ਉਹਨਾਂ ਨੇ ਕਿਹਾ ਕਿ ਸ਼ਾਟ ਲੈਣਾ ਹੈ, ਤੁਸੀਂ ਬਾਈਕ ਤੇ ਮੇਰੇ ਪਿੱਛੇ ਬੈਠੇ ਹੋ ਔਰ ਅਸੀਂ ਬਾਈਕ ਤੇ ਜਾ ਰਹੇ ਹਾਂ ਫੁੱਲ ਸਪੀਡ 'ਚ।
ਹੂੰ
ਉਹ ਸਲੋਲੀ ਸ਼ਰਾਰਾ ਜਿਹੜਾ ਹੈ ਉਹ ਵੀਲ 'ਚ ਫਸ ਗਿਆ ਔਰ ਉਹ ਫਟਣਾ ਸ਼ੁਰੂ ਹੋਇਆ। ਮੈਂ I started screaming because I thought the sharara will go from, I was wearing the short kameez with it. So, oh my God, I remember that.
ਹਾਂ।
Then Virinder ji immediately put a brake to the bike and I thanked myself.
ਹੂੰ
<laughs> Thank God.
ਜੀ, ਬਿਲਕੁਲ। ਇੱਕ ਮੈਂ Priti Sapru ਬਾਰੇ ਜੋ ਚੀਜ਼ਾਂ ਸੁਣੀਆਂ ਨੇ, ਜੋ ਅੱਖੀਂ ਦੇਖੀਆਂ ਨੇ, ਉਹ ਹੈ ਕਿ Priti Sapru ਨੇ ਕਦੇ ਵੀ ਪਹਿਲੇ ਪੈਸੇ ਦੀ ਲਾਲਚ ਨਹੀਂ ਕੀਤੀ, ਹਮੇਸ਼ਾ ਆਪਣਾ ਇੱਕ ਸਾਫ਼ ਕਿਰਦਾਰ ਰੱਖਿਆ, ਪੈਸਾ ਖੂਬ ਰੀਝ ਦੇ ਨਾਲ ਕਮਾਇਆ। ਇੱਕ ਸਟੇਜ ਉੱਤੇ ਤੁਸੀਂ ਪਰਫਾਰਮ ਕਰ ਰਹੇ ਸੀ ਤਾਂ ਲੋਕਾਂ ਨੇ ਤੁਹਾਡੇ ਉੱਤੇ ਇੰਨੇ ਕੁ ਪੈਸੇ ਵਰਸਾਏ ਕਿ ਤੁਹਾਡੇ ਉੱਤੇ ਪੈਸੇ ਹੀ ਪੈਸੇ ਹੋ ਗਏ, ਤਾਂ ਤੁਸੀਂ ਗੁੱਸੇ ਵਿੱਚ ਆ ਕੇ ਜਿਹੜਾ ਉੱਥੇ ਮਾਈਕ ਹੈ ਉਹ ਫੜ ਲਿਆ ਸੀ। ਉਹ ਕੀ ਸੀਗਾ, ਕੀ ਕਿਹਾ ਸੀ ਮਾਈਕ ਦੇ ਉੱਤੇ?
ਤੁਹਾਨੂੰ ਕਿਵੇਂ ਪਤਾ ਹੈ ਸਭ?
<laughs> ਇਹ ਤੁਹਾਡਾ ਪਿਆਰ ਹੈ, ਇਹ ਤੁਹਾਡਾ ਪਿਆਰ ਹੈ।
ਤੁਹਾਨੂੰ ਕਿਵੇਂ ਪਤਾ ਹੈ? ਇਹ ਮੇਰਾ ਸ਼ੋਅ ਸੀਗਾ, ਇਹ ਮੇਰਾ second tour C after that London tour with Hindi actors. ਉਹਦੇ ਬਾਅਦ ਮੇਰਾ ਸੈਕਿੰਡ ਟੂਰ, ਮੈਂ ਬਹੁਤ ਸਾਰੇ ਸ਼ੋਜ਼ ਕੀਤੇ ਮਲਕੀਤ ਸਿੰਘ ਨਾਲ। ਤੋ ਇਹ ਸ਼ੋਅ ਸੀਗਾ ਅਮਰੀਕਾ ਵਿੱਚ, ਮੈਨੂੰ ਯਾਦ ਹੈ ਮੇਰਾ ਫਰਸਟ ਸ਼ੋਅ ਉੱਥੇ ਅਮਰੀਕਾ, ਨਿਊਯਾਰਕ ਜਾਂ ਕਿਤੇ ਸੀਗਾ।
ਹੂੰ
ਐਂਡ ਮੈਂ ਪਹਿਲੀ ਵਾਰ ਇੱਕ ਪੰਜਾਬੀ ਸ਼ੋਅ 'ਚ ਗਈ ਸੀ ਤੇ ਪੰਜਾਬੀ ਸ਼ੋਅ ਵਿੱਚ ਤੁਹਾਨੂੰ ਪਤਾ ਆਪਣੇ ਪੰਜਾਬੀਆਂ ਦਾ ਨੇਚਰ ਨਾ, ਬੜੇ ਖੁਸ਼ ਹੋ ਕੇ ਪੈਸੇ ਸੁੱਟਦੇ ਆ।
ਬਿਲਕੁਲ।
ਬਟ ਮੈਨੂੰ ਨਾ ਇਹ ਗੱਲ ਠੀਕ ਨਹੀਂ ਮੈਨੂੰ, ਮਤਲਬ ਮੈਂ ਜਿਵੇਂ ਸਟੇਜ ਤੇ ਗਈ ਮਲਕੀਤ ਨਾਲ ਪਰਫਾਰਮ ਕਰਨ ਲਈ, ਮਲਕੀਤ ਨਹੀਂ, ਮਲਕੀਤ ਨਾਲ ਨਹੀਂ ਗਈ ਸੀ, ਨੋ ਨੋ, ਇਹ ਮੇਰਾ first number C on stage. It was a solo number I did. ਮੇਰੇ Song ਦੀ ਮੈਡਲੀ ਬਣਾ ਕੇ ਨਾ, ਜਿਵੇਂ ਤਿੰਨ ਚਾਰ ਮੇਰੇ ਗਾਣੇ ਦੀ, ਮਤਲਬ ਥੋੜਾ ਥੋੜਾ ਮੁਖੜਾ ਲੈ ਕੇ ਮੈਂ ਉਹਦੇ ਚ ਪਰਫਾਰਮ ਕਰ ਰਹੀ ਸੀ।
ਅੱਛਾ ਜੀ।
ਤੇ ਮੈਨੂੰ ਯਾਦ ਹੈ ਕਿ ਜਿਵੇਂ ਮੈਂ ਸ਼ੁਰੂ ਕੀਤਾ ਹੀ ਮਤਲਬ ਮੇਰਾ ਡਾਂਸ, ਤੇ ਲੋਕਾਂ ਨੇ ਨਾ ਇੰਨੇ ਪੈਸੇ ਸੁੱਟੇ ਸਟੇਜ ਤੇ, ਮਾਈ ਗॉड। ਐਂਡ ਮੈਨੂੰ ਇਹ ਲੱਗਾ ਪਤਾ ਕਿ I am a daughter of an actor, ਮੈਂ ਨਾ ਮਤਲਬ ਮੈਨੂੰ ਲੱਗਾ ਇਹ ਕੀ ਕਸਟਮ ਹੈ, ਇਹ ਮੈਨੂੰ ਨਹੀਂ ਪਤਾ ਸੀ ਪਹਿਲਾਂ ਕਿ ਪੰਜਾਬੀ ਹੀ ਮਤਲਬ ਇਸ ਤਰ੍ਹਾਂ ਤੋਂ ਭਾਵੁਕ ਹੋ ਜਾਂਦੇ ਆ ਤੇ ਪੈਸੇ ਸੁੱਟਦੇ ਆ। ਮੈਨੂੰ ਲੱਗਿਆ ਇਹ ਮੈਂ ਕੋਈ ਮੁਜਰਾ ਥੋੜੀ ਕਰ ਰਹੀ ਹਾਂ, ਮੈਂ ਤੇ ਐਕਟਰ ਹਾਂ ਔਰ ਮੈਂ ਸਿਰਫ ਆਪਣਾ ਪਰਫਾਰਮ ਕਰ ਰਹੀ ਹਾਂ ਸਟੇਜ ਤੇ, ਤੇ ਪੈਸੇ ਕਿਉਂ ਸੁੱਟ ਰਹੇ ਨੇ? ਮੈਂ ਚਲੀ ਗਈ ਸਟੇਜ ਛੱਡ ਕੇ ਵਿੱਚੋਂ ਹੀ ਗਾਣਾ, ਮੈਂ ਵਿੰਗਸ ਤੇ ਚਲੀ ਗਈ ਔਰ ਫਿਰ ਮੈਂ ਪ੍ਰਮੋਟਰ ਨੂੰ ਕਿਹਾ, ਮੈਂ ਤੁਸੀਂ ਪਲੀਜ਼ ਕਹਿ ਦਿਓ ਮੈਂ ਨਹੀਂ ਪਰਫਾਰਮ ਕਰ ਸਕਦੀ, this is bringing down my morale, ਕਿ ਭਈਆ ਮੈਨੂੰ ਨਹੀਂ ਚਾਹੀਦੇ, ਪੈਸੇ ਦੀ ਲੋੜ ਨਹੀਂ ਹੈ, ਮੈਂ ਆਪਣੀ ਹੱਕ ਦੀ ਕਮਾਈ ਕਰਨੀ ਹੈ, ਮੈਂ ਐਕਟਰ ਹਾਂ, ਜਿਹੜਾ ਮੈਂ ਪਰਫਾਰਮ ਕਰ ਰਹੀ ਹਾਂ ਉਹਦੇ ਚਾਰजेस ਮੈਂ ਲਿੱਤੇ ਆ, ਤੇ ਇਹ ਤੁਸੀਂ ਪੈਸੇ ਸੁੱਟੋਗੇ ਮੈਂ ਨਹੀਂ ਪਿਕ ਅਪ ਕਰੂੰਗੀ, ਮੈਂ ਖੈਰਾਤ ਨਹੀਂ ਲੈਂਦੀ ਔਰ ਮੈਂ ਇਹ ਵਾਰੇ ਹੋਏ ਪੈਸੇ ਨਹੀਂ ਲੈਂਦੀ। ਤੇ ਮੈਂ ਕਿਹਾ ਪਲੀਜ਼ ਸੌਰੀ, ਮੈਂ ਨਹੀਂ ਪਰਫਾਰਮ ਕਰੂੰਗੀ, ਤੁਸੀਂ ਇਹਨਾਂ ਨੂੰ ਕਹਿ ਦਿਓ ਕਿ ਕੋਈ ਪੈਸਾ ਨਾ ਸੁੱਟੇ ਮੇਰੇ ਪਰਫਾਰਮੈਂਸ ਤੇ।
ਜੀ, ਉਮਰ ਦੇ ਇਸ ਪੜਾਅ ਦੇ ਵਿੱਚ ਵੀ ਆ ਕੇ ਪ੍ਰੀਤੀ ਸਪਰੂ ਅੱਜ ਵੀ ਓਨੀ ਹੀ ਪ੍ਰੀਟੀ ਹੈ, ਓਨੀ ਹੀ ਕਿਊਟ ਹੈ। ਉਮਰਾਂ ਦਾ ਮੇਰੇ ਖਿਆਲ ਕੋਈ ਇੱਥੇ ਮੇਰੇ ਗਿਣਤੀ ਨਹੀਂ ਹੋਣੀ ਚਾਹੀਦੀ ਤੇ ਤਾਂ ਹੀ ਚੰਗਾ ਰਹੇਗਾ। ਪਰ ਉਸ ਦੇ ਨਾਲ ਨਾਲ ਪ੍ਰੀਤੀ ਸਪਰੂ ਜਿਹੜੀ ਹੈ,
More than 45 years now in the
<laughs> Yes, you are 35 actually.
I was only 13 years old and studying in 8th standard. ਅੱਠਵੀਂ ਚ ਪੜ੍ਹਦੀ ਸੀ ਮੈਂ ਜਦ ਮੈਂ ਪਹਿਲੀ ਫਿਲਮ ਕੀਤੀ। ਤੇ Yeah, life has been a very nice journey because I have learned so much from life and ਮੈਂ ਰਾਈਟਿੰਗ ਵੀ ਕੀਤੀ, ਡਾਇਰੈਕਸ਼ਨ ਵੀ ਕੀਤੀ, ਪ੍ਰੋਡਕਸ਼ਨ ਕੀਤੀ, ਸੀਰੀਅਲਸ ਕੀਤੇ।
That's good. ਪ੍ਰੀਤੀ ਜੀ, ਤੁਸੀਂ ਸ਼ਰਾਰਤ ਵੀ ਬਹੁਤ ਕੀਤੀ ਹੈ।
ਵੀਡੀਓ ਫਿਲਮਸ ਬਣਾਈਆਂ। ਇਨਫੈਕਟ ਤੁਹਾਨੂੰ ਪਤਾ ਹੈ ਕਿ ਜਿਹੜਾ shooting on what you call ਇਹ ਜਿਹੜਾ Song shooting, ਇਹ ਮੈਂ ਸ਼ੁਰੂ ਕੀਤਾ ਸੀ, ਕਿਸੇ ਨੂੰ ਪਤਾ ਹੀ ਨਹੀਂ। ਪਹਿਲੇ ਦੂਰਦਰਸ਼ਨ ਤੇ ਹੁੰਦੇ ਸੀਗੇ ਗਾਣੇ, ਨਿਊ ਇਅਰ ਤੇ ਪਿਕਚਰਾਈਜ਼ਡ ਸੌਂਗਸ ਦਿਖਾਉਂਦੇ ਸੀ, ਬਟ ਮੈਂ ਜਦ ਬਣਾਇਆ ਪਾਲਿਕਾ ਬਾਜ਼ਾਰ ਵਾਲੇ ਪਾਲਕੋ ਪਰ ਰਣਜੀਤ ਸਿੰਘ ਸੀਗੇ, ਉਹਨਾਂ ਨੇ ਕਿਹਾ ਤੁਸੀਂ ਇਹ ਕੀ ਦੇ ਰਹੇ ਹੋ?
ਅੱਛਾ। ਹੂੰ ਬਿਲਕੁਲ ਬਿਲਕੁਲ। ਹੂੰ
ਉਹ ਮੇਰੀ ਫਿਲਮ ਲੈਣ ਆਏ ਸੀ ਕੁਰਬਾਨੀ ਜੱਟ ਦੀ, ਤੇ ਮੈਂ ਨਾਲ ਹੀ ਬਣਾ ਕੇ ਵੇਚ ਰਹੀ ਸੀ ਇੱਕ ਭੰਗੜਾ ਗਿੱਧਾ video film on Punjabi folk dances.
ਅੱਛਾ। ਅੱਛਾ। ਹੂੰ
ਤੇ ਉਹਨਾਂ ਨੇ ਕਿਹਾ ਇਹ ਕੀ ਹੈ, ਇਹ ਕੌਣ ਦੇਖੇਗਾ, ਇਹ ਰਿਲੀਜ਼ ਹੋਵੇਗੀ, ਇਹ ਕੌਣ ਦੇਖੇਗਾ? Even Eros distributor overseas said, "Madam, आपकी पिक्चर तो लेनी है।"
ਹਾਂ।
मैंने कहा ये भी लेनी पड़ेगी आपको साथ में। तो उन्होंने कहा बट ये कौन देखेगा, सिर्फ गाने गाने।
<laughs> ਤੁਸੀਂ
मैंने कहा आप रिलीज करके तो देखिए, पंजाबी फोक डांसेस है ये।
ਹਾਂ,
तो
ਪੰਜਾਬੀ ਅੱਜ ਵੀ ਤੁਹਾਡੇ ਦੀਵਾਨੇ ਨੇ। ਤੁਹਾਡਾ ਜਿਹੜਾ ਇੱਕ ਗਾਣਾ ਸੀਗਾ ਗੁੜ ਨਾਲੋਂ ਇਸ਼ਕ ਮਿੱਠਾ, ਉਹ ਅੱਜ ਵੀ ਜਿਹੜੀ ਓਰੀਜਨਲ ਬੀਟ ਵਜਾਈ ਜਾਵੇ ਤੇ ਪੁਰਾਣੀਆਂ ਜਿਹੜੀਆਂ ਬੀਟਾਂ ਓਰੀਜਨਲ ਜਿਹੜੀਆਂ ਹੁਣ ਦੀਆਂ ਜਿਹੜੀਆਂ ਬੀਟਸ ਨੇ ਉਹਨੂੰ ਫੇਲ ਕਰਦੀਆਂ। ਪਰ ਮੇਰਾ ਇੱਥੇ ਇੱਕ ਸਵਾਲ ਤੁਹਾਡੇ ਤੋਂ ਆ, ਤੁਸੀਂ ਗੁੜ ਨਾਲੋਂ ਇਸ਼ਕ ਮਿੱਠਾ ਗਾਣਾ ਗਾ ਕੇ ਉਹ ਅਸਲੀ ਜਿਹੜੀ ਹੈ ਇਸ਼ਕ ਮੁਹੱਬਤ ਉਸ ਨੂੰ ਪੇਸ਼ ਕੀਤਾ ਸੀਗਾ, ਪਰ ਅੱਜ ਦੇ ਮੈਕਸਿਮਮ ਗਾਣਿਆਂ ਦੇ ਵਿੱਚ ਹਥਿਆਰ, ਮੈਕਸਿਮਮ ਗਾਣਿਆਂ ਦੇ ਵਿੱਚ ਸ਼ਰਾਬ ਦੀ ਜਿਹੜੀ ਹੈ ਵਰਤੋਂ ਜਿਹੜੀ ਉਹ ਦੱਸੀ ਜਾਂਦੀ ਹੈ, ਉਸ ਤੇ ਸ਼ਬਦ ਵਰਤੇ ਜਾਂਦੇ ਨੇ। ਕਿ ਪੰਜਾਬ ਦੇ ਵਿੱਚ ਵਾਕਈ ਹੀ ਉਹ ਇਸ਼ਕ ਵਾਲੇ ਗੁੜ ਦੀ ਕਮੀ ਆ ਗਈ ਹੈ ਜਾਂ ਫਿਰ ਸ਼ਰਾਬ ਉਹ ਜ਼ਿਆਦਾ ਉਹਦੀ ਪੈਦਾਵਾਰ ਵੱਧ ਗਈ? ਤੁਹਾਡਾ ਕੀ ਖਿਆਲ ਹੈ ਇਸ ਬਾਰੇ?
ਸ਼ਰਾਬ ਦੀ ਪੈਦਾਵਾਰ ਜ਼ਿਆਦਾ ਹੋ ਗਈ ਹੈ ਮੈਨੂੰ ਲੱਗਦੀ ਹੈ। ਬਾਕੀ ਮੈਂ ਤੁਹਾਨੂੰ ਇਹ ਦੱਸਾਂਗੀ ਕਿ ਪਹਿਲੇ ਵੀ ਸ਼ਰਾਬ ਤੇ ਗਾਣੇ ਆਏ ਹੈ। ਮੇਰੀ ਫਿਲਮ, ਪਹਿਲੀ ਫਿਲਮ ਸਰਪੰਚ ਪੰਜਾਬੀ ਵਿੱਚ ਉਹ ਸੀਗਾ ਨਾ ਇੱਕ ਗਾਣਾ, ਨਹੀਂ ਉਹ ਭੁੱਲਣਾ ਵਿਛੋੜਾ ਮੈਨੂੰ ਤੇਰਾ, ਸਾਰੇ ਗਮ ਭੁੱਲ ਜਾ, ਯੋਗੇਸ਼ ਛਾਬੜਾ ਤੇ picture I C. It was so emotional. ਉਹ ਮਤਲਬ ਇੱਕ ਫੈਕਟ ਤੇ ਸੀਗਾ ਕਿ ਇੱਕ ਬੰਦਾ ਜ਼ਿੰਦਗੀ ਤੋਂ ਮਾਯੂਸ ਹੈ, ਦੁਖੀ ਹੈ, ਲਾਈਫ ਚੋਂ ਤੇ ਕੁਝ ਨਹੀਂ ਰੱਖਿਆ, ਉਹ ਫਿਰ ਪੀਂਦਾ ਹੈ ਔਰ ਉਹ ਗਾਣਾ ਗਾਉਂਦਾ ਹੈ, ਉਹ ਮਤਲਬ it was something okay. But now ਤੇ ਜਿਵੇਂ ਸ਼ਰਾਬ ਨੂੰ ਪੀਣਾ ਬੜੀ ਚੰਗੀ ਗੱਲ ਹੈ ਜਾਂ ਨਸ਼ਾ ਕਰਨਾ ਚਾਹੇ, ਉਸ ਤਰ੍ਹਾਂ ਦੇ ਗਾਣੇ ਨਹੀਂ ਆਣੇ ਚਾਹੀਦੇ। ਉਹ ਸਾਡੇ ਆਪਣੇ ਬੱਚਿਆਂ ਨੂੰ ਖਰਾਬ ਕਰਦੇ ਹੈ ਨਾ। I don't like ਕਿ ਤੁਸੀਂ ਮਿਊਜ਼ਿਕ ਸੀ, ਅਸੀਂ ਵਾਟਐਵਰ ਅਸੀਂ ਪ੍ਰਮੋਟ ਕਰਦੇ ਆ ਕਲਾਕਾਰ ਥਰੂ ਆਰ ਫਿਲਮਸ, ਉਹ ਸਾਡੇ ਬੱਚੇ ਮਤਲਬ ਉਹਨੂੰ ਫੜ ਗਿਆ ਤੇ ਸਾਨੂੰ ਸਾਡੇ ਗਾਣਿਆਂ ਨੇ ਚੰਗੇ ਮੈਸੇਜ ਦੇਣੇ ਚਾਹੀਦੇ ਆ ਹਮੇਸ਼ਾ। That's why I like Gurdas Maan's writing, singing, because he ਉਹ ਲਿਖਦੇ ਆ ਸੱਭਿਆਚਾਰਿਕ ਗਾਣੇ, ਇਮੋਸ਼ਨਲ ਗਾਣੇ, ਫੈਮਿਲੀ ਟਾਈਜ਼ ਤੇ ਗਾਣੇ ਜਾਂ ਇਸ ਤਰ੍ਹਾਂ। ਤੇ ਮੈਨੂੰ ਲੱਗਦਾ ਕਿ ਉਸ ਤਰ੍ਹਾਂ ਦੇ ਗਾਣੇ ਸੁਣ ਕੇ ਬੱਚੇ ਸਾਡੇ ਭਟਕਣ ਨਹੀਂ ਕਰਨਗੇ ਨਾ, like not, they will be well directed in life.
ਤੁਸੀਂ ਬਹੁਤ ਲੰਬਾ ਸਮਾਂ ਪ੍ਰੀਤੀ ਜੀ ਵੱਖ-ਵੱਖ ਸਿੰਗਰਸ ਦੇ ਨਾਲ ਨਿਭਾਇਆ, ਗੁਰਦਾਸ ਮਾਨ ਦਾ ਤੁਸੀਂ ਜ਼ਿਕਰ ਕੀਤਾ, ਪਰ ਤੁਹਾਡੇ ਮਨ ਦੇ ਵਿੱਚ ਹਮੇਸ਼ਾ ਹੀ ਇੱਕ ਗੱਲ ਦੀ ਨਾਰਾਜ਼ਗੀ ਰਹਿੰਦੀ ਹੈ ਕਿ ਪੰਜਾਬੀ ਇੰਡਸਟਰੀ ਦੇ ਕਲਾਕਾਰਾਂ ਨੂੰ ਜਿਹੜਾ ਉਹਨਾਂ ਦਾ ਬਣਦਾ ਸਨਮਾਨ ਹੈ ਉਹ ਨਹੀਂ ਦਿੱਤਾ ਜਾਂਦਾ as compare to South Indian movies. ਇਸ ਨੂੰ ਲੈ ਕੇ ਤੁਹਾਡਾ ਕੀ ਵਿਚਾਰ ਹੈ?
ਅੱਛਾ, ਪੰਜਾਬੀ ਵਿੱਚ ਕਿਸੇ ਕਲਾਕਾਰ ਨੂੰ, ਮੈਂ ਹੈਪੀ ਹਾਂ ਕਿ ਅੱਜਕੱਲ ਫਿਲਮਾਂ ਜਿਹੜੀ ਹੈ ਉਹ ਚੰਗੀ ਬਿਜ਼ਨਸ ਕਰ ਗਈ। ਕੁਝ ਚੰਦ ਫਿਲਮਾਂ, not all films are doing business very well. There are some films, some actors that have become favorites and ਲੋਕੀ ਉਹਨਾਂ ਦੀ ਫਿਲਮਾਂ ਵੇਖ ਰਹੇ ਨੇ, ਬਟ ਕਿਤੇ ਉਹ ਵੀ ਬਹੁਤ ਜ਼ਿਆਦਾ ਹੋ ਗਿਆ I think. ਪਤਾ ਕੀ ਹੋ ਰਿਹਾ, ਮੈਂ ਕਿਸੇ ਪਿੱਛੇ ਕਿਸੇ ਨੂੰ ਮਿਲੀ ਸੀ ਪੰਜਾਬ ਦੇ ਲੋਕਾਂ ਨੂੰ ਸਟੇਸ਼ਨ ਤੇ, ਮੈਂ ਨਾ ਬਰਨਾਲਾ ਗਈ ਸੀ ਇਲੈਕਸ਼ਨ ਕੈਂਪੇਨ ਵਿੱਚ ਤੇ ਉੱਥੋਂ ਮੈਨੂੰ ਫੜ ਕੇ ਪਹੁੰਚਣਾ ਸੀ ਮਨਜੀਤ, ਮੇਰੀ ਫਰੈਂਡ ਮਨਜੀਤ ਮਾਨ ਦੇ ਬ੍ਰਦਰ ਦੀ ਧੀ ਦੇ ਵਿਆਹ ਤੇ ਦਿੱਲੀ, ਤੇ ਮੈਨੂੰ ਕੋਈ ਹੋਰ ਟਰੈਵਲ ਨਹੀਂ ਮਿਲ ਰਿਹਾ ਸੀ, ਫਲਾਈਟ ਨਹੀਂ, ਕੁਛ ਨਹੀਂ, ਤੇ ਮੈਂ ਫਿਰ ਸ਼ਤਾਬਦੀ ਫੜੀ ਉੱਥੋਂ ਲੁਧਿਆਣੇ ਤੋਂ ਭੱਜ ਕੇ, ਟ੍ਰੇਨ ਰੁਕਵਾ ਦਿੱਤੀ ਸੀ ਉਹਨਾਂ ਨੇ। ਤੇ ਮੈਂ ਉਹ ਜਦ ਮੈਂ ਪਹੁੰਚੀ ਤੇ ਮੈਨੂੰ ਲੋਕੀ ਪੁੱਛ ਰਹੇ ਸੀ, ਕਹਿੰਦੇ ਹੁਣ ਨਾ ਥੋੜਾ ਅਸੀਂ ਇੱਕ ਹੀ ਕਲਾਕਾਰ ਨੂੰ ਦੇਖ ਦੇਖ ਕੇ ਥੱਕ ਗਏ ਨੇ। ਇਸ ਤਰ੍ਹਾਂ ਦੀ ਨਿਊਜ਼ ਕਹਿ ਰਹੇ ਸੀ ਕਿ ਇੱਕ ਹੀ ਟਾਈਪ ਦੀ ਫਿਲਮਾਂ ਜੇ ਬਣਾਓਗੇ, ਲੋਕਾਂ ਨੂੰ ਚੇਂਜ ਦਿਓ ਨਾ, ਚੇਂਜ ਦਿਓ, ਅਲੱਗ-ਅਲੱਗ ਸਬਜੈਕਟ ਤੇ ਬਣਾਓ। ਜੇ ਤੁਸੀਂ ਇੱਕ ਹੀ ਸਬਜੈਕਟ ਤੇ ਇੱਕ ਹੀ ਉਹੀ ਗਰੁੱਪ ਆਫ ਐਕਟਰਸ, ਕਦੇ ਉਹ ਬਦਲ ਕੇ ਰੋਲ, ਕਦੇ ਉਹ ਰੋਲ ਬਦਲ ਕੇ ਬਣ ਰਿਹਾ ਨਾ, ਤੇ ਕਿੱਥੇ ਲੋਕੀ ਅੱਕ ਜਾਣਗੇ। ਤੇ I think that is where we should correct now that not repeat our ਮਤਲਬ ਫਾਰਮੂਲਾ।
ਬਿਲਕੁਲ। ਕੋਈ ਇੱਕ ਦੌਰ ਸੀਗਾ ਜਦੋਂ ਪ੍ਰੀਤੀ ਸਪਰੂ ਦਾ ਚਿਹਰਾ ਜਿਹੜੀ ਫਿਲਮ ਦੇ ਵਿੱਚ ਆ ਜਾਂਦਾ ਸੀ, ਜਿਹੜੇ ਗੀਤ 'ਚ ਆ ਜਾਂਦਾ ਸੀ, ਉਹ ਸੁਪਰ ਡੁਪਰ ਹਿੱਟ ਹੋਣਾ ਹੀ ਲਾਜ਼ਮੀ ਹੁੰਦਾ ਸੀ, ਉਹ ਕਦੀ ਫਲੋਪ ਨਹੀਂ ਸੀ ਜਾਂਦਾ। ਪਰ ਹੁਣ ਜੇ ਦੇਖਿਆ ਜਾਵੇ, ਅਜਿਹੀਆਂ ਗੱਲਾਂ ਦੇ ਵਿੱਚ ਬਹੁਤ ਜ਼ਿਆਦਾ ਫੇਰਬਦਲ ਆ ਚੁੱਕਿਆ ਹੈ। ਵਰਿੰਦਰ ਹੋਣਾਂ ਦੇ ਨਾਲ ਤੁਸੀਂ ਆਪਣਾ ਲੰਬਾ ਸਮਾਂ ਗੁਜ਼ਾਰਿਆ, ਅੱਤਵਾਦ ਦੇ ਵਿੱਚ ਉਹਨਾਂ ਨੂੰ ਗੋਲੀ ਵੱਜ ਗਈ ਸੀ 88 ਦੇ ਵਿੱਚ।
ਵਿਰਿੰਦਰ ਜੀ ਤੇ ਕਿਸੇ ਨੇ ਇੰਨਾ, ਅੱਜ ਵੀ ਲੋਕੀ ਵਿਰਿੰਦਰ ਜੀ ਨੂੰ ਯਾਦ ਕਰਦੇ ਆ, ਬਟ ਕੀ ਵਿਰਿੰਦਰ ਜੀ ਦੇ ਨਾਂ ਤੇ ਕਦੇ ਕੋਈ ਅਵਾਰਡ ਹੋਇਆ? ਨਹੀਂ ਨਾ। ਕਿ ਵਿਰਿੰਦਰ ਜੀ ਨੂੰ ਪੰਜਾਬੀ ਸੱਭਿਆਚਾਰ ਜਦ ਤੱਕ ਉਹ ਜਿਉਂਦੇ ਸੀ, ਉਹਨਾਂ ਨੂੰ ਇੰਨਾ ਮਾਨ ਸਨਮਾਨ, ਉਹਨਾਂ ਦੀ ਪਿਕਚਰਾਂ ਸਾਰੀ ਮੋਸਟਲੀ ਹਿੱਟ ਹੁੰਦੀ ਸੀ ਔਰ ਵੈਰੀ ਲਵਡ ਐਕਟਰ ਸੀਗੇ, ਲੇਕਿਨ ਡਾਇਰੈਕਟਰ ਐਕਟਰ, ਲੇਕਿਨ ਉਹਨਾਂ ਦੇ ਬਾਅਦ ਉਹਨਾਂ ਨੂੰ ਮਤਲਬ ਲੋਕਾਂ ਨੇ ਉਹ ਨਹੀਂ ਦਿੱਤਾ। ਮਤਲਬ ਮੈਨੂੰ ਲੱਗਦਾ ਵਿਰਿੰਦਰ ਜੀ। ਅੱਛਾ, ਤੁਸੀਂ ਇਹ ਦੇਖੋ, ਸੁਰਿੰਦਰ ਕੌਰ ਔਰ ਪ੍ਰਕਾਸ਼ ਕੌਰ ਇੰਨੇ ਵੱਡੇ ਸਾਡੇ ਸਿੰਗਰਸ ਹੋਏ, ਨਾਈਟਿੰਗੇਲ ਆਫ ਪੰਜਾਬ ਆਫ ਮਤਲਬ ਫਿਲਮਸ ਇੰਡਸਟਰੀ, ਬਟ ਉਹਨਾਂ ਨੂੰ ਕਿਸੇ ਨੇ ਪਦਮ ਸ਼੍ਰੀ ਦਿੱਤੀ? ਨਹੀਂ। ਪੰਜਾਬ ਵਿੱਚ ਕੋਈ ਸੋਚਦਾ ਹੀ ਨਹੀਂ ਕਿਸੇ ਕਲਾਕਾਰ ਲਈ, ਗਵਰਨਮੈਂਟ ਕਦੇ ਸੋਚਦੀ ਨਹੀਂ। ਸਾਡੀ ਗਵਰਨਮੈਂਟ ਜਿਹੜੀ ਹੁੰਦੀ ਹੈ ਪੰਜਾਬ ਦੀ, ਉਹ ਸਿਰਫ ਪਤਾ ਨਹੀਂ ਵੋਟਾਂ ਦੇ ਚੱਕਰ ਵਿੱਚ ਪਤਾ ਨਹੀਂ ਕਿਹੜੇ ਵਿੱਚ, ਮਤਲਬ ਕਿਤੇ ਕਿਸ ਥਾਂ ਤੇ ਜਾਂਦੇ ਆ। ਬਟ ਮੈਨੂੰ ਇਹ ਲੱਗਦਾ ਹੈ, ਤੁਸੀਂ ਬਿਲੀਵ ਕਰ ਸਕਦੇ ਹੋ, ਗੁਰਦਾਸ ਮਾਨ ਨੂੰ ਵੀ ਹੁਣ ਤੱਕ ਨਹੀਂ ਮਿਲਿਆ ਕਦੇ ਪਦਮਾ ਵਿਭੂਸ਼ਣ ਮਿਲਣਾ ਚਾਹੀਦਾ। ਪੰਜਾਬ ਦੀ ਗਵਰਨਮੈਂਟ ਨਹੀਂ। ਹਾਂ, ਜੇ ਤੁਸੀਂ ਦੇਖੋਗੇ ਮਹਾਰਾਸ਼ਟਰ, ਸਾਊਥ ਇੰਡੀਆ, ਸਾਰੇ ਛੋਟੇ ਛੋਟੇ ਰਾਈਟਰਸ, ਛੋਟੇ ਛੋਟੇ ਉਹਨਾਂ ਦੇ ਸਟੇਜ ਦੇ ਡਾਇਰੈਕਟਰ, ਇਹ ਉਹ ਸਾਰੇ ਆਨਰਡ ਹੈ। ਉਹਨਾਂ ਨੂੰ ਸਾਰਿਆਂ ਨੂੰ ਆਨਰ ਕਰਦੀ ਹੈ ਗਵਰਨਮੈਂਟ ਉਹਨਾਂ ਦੀ। ਸਾਡੀ ਗਵਰਨਮੈਂਟ ਕਲਾਕਾਰਾਂ ਬਾਰੇ ਸੋਚਦੀ ਨਹੀਂ।
ਤੁਸੀਂ ਵੋਟਾਂ ਦੀ ਗੱਲ ਕੀਤੀ, ਤੁਸੀਂ ਆਪਣੇ ਵੋਟ ਦੀ ਗੱਲ ਕੀਤੀ, ਤੁਸੀਂ VOTING ਦੀ ਗੱਲ ਕੀਤੀ, ਤੁਸੀਂ ਵੀ ਤਾਂ ਉਸ ਦਾ ਸ਼ਿਕਾਰ ਹੋਏ ਹੋ। ਤੁਹਾਨੂੰ ਵੀ ਪਦਮ ਸ਼੍ਰੀ ਮਿਲਦਾ ਮਿਲਦਾ ਰਹਿ ਗਿਆ। ਇਸ ਦੇ ਕੀ ਵਜ੍ਹਾ ਹੈ, ਇਸ ਦਾ ਕੀ ਕਾਰਨ ਹੈ?
ਮੈਂ ਦੱਸਦੀ ਹਾਂ ਤੁਹਾਨੂੰ, ਪਿੱਛੇ ਮੈਨੂੰ ਆਇਆ ਸੀਗਾ ਇੱਕ ਵਾਰ ਫੋਨ ਕਾਂਗਰਸ ਤੋਂ ਤੇ ਮਤਲਬ ਚਰਨਜੀਤ ਸਿੰਘ ਚੰਨੀ ਜੀ ਨਾਲ, ਕਿਉਂ ਨਹੀਂ ਮੈਂ ਨਾਂ ਵੀ ਦੱਸ ਦਿੰਦੀ ਹਾਂ, ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਅਸੀਂ ਤੁਹਾਡਾ ਨਾਂ ਤੇ ਮਾਨ ਸਾਹਿਬ ਦਾ ਨਾਂ ਪ੍ਰਪੋਜ਼ ਕਰ ਰਹੇ ਨੇ ਇਸ time for Padma Shri, Padma Bhushan, whatever. ਤੇ ਬਾਅਦ ਚ ਮੈਂ ਜਦ ਉਹਨਾਂ ਨੂੰ ਰਿਜ਼ੂਮੇ ਭੇਜਿਆ, ਉਹਨਾਂ ਨੇ ਕਿਹਾ ਤੁਸੀਂ ਬੀਜੇਪੀ ਜੁਆਇਨ ਕੀਤੀ ਹੈ, ਤੁਹਾਨੂੰ ਨਹੀਂ ਮਿਲੇਗਾ। ਤੇ ਇਸ ਤਰ੍ਹਾਂ ਦੀ ਪੋਲਿਟਿਕਸ ਬਟ ਐਕਟਰਾਂ ਨਾਲ ਨਹੀਂ ਹੋਣੀ ਚਾਹੀਦੀ। ਇੱਕ actor is universal, he is not, I am not a politician. ਮੈਂ maybe I support, no, I support BJP for reasons that I mentally feel that they're good for the country. So I support. But it is not that I'm not wanting to be a politician. I don't want to be a minister or something. No, no, no. I just want them to help me do Guru Tegh Bahadur Sahib's shows.
ਬਿਲਕੁਲ। ਤੁਹਾਨੂੰ ਅਕਸਰ ਹੀ ਲੱਗਦਾ ਕਿ ਜਿਸ ਤਰ੍ਹਾਂ ਬਾਕੀ ਸੂਬਿਆਂ ਦੇ ਫਿਲਮ ਇੰਡਸਟਰੀ ਦੇ ਲੋਕ ਨੇ, ਉਹ ਬਹੁਤ ਜ਼ਿਆਦਾ ਰਾਈਜ਼ ਕਰ ਰਹੇ ਆ, ਕੋਈ ਵੀ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਦਾ ਤਾਂ ਦੂਜੀ ਇੰਡਸਟਰੀ ਦੇ ਲੋਕ ਉਸ ਨੂੰ ਹੱਥ ਫੜ ਕੇ ਉੱਪਰ ਉਠਾਉਂਦੇ ਆ, ਪਰ ਤੁਸੀਂ ਅਕਸਰ ਹੀ ਕਹਿੰਦੇ ਹੋ ਪੰਜਾਬ ਇੰਡਸਟਰੀ ਜਿਹੜੀ ਹੈ ਉਹ ਲੱਤਾਂ ਖਿੱਚਣ 'ਚ ਰਹਿੰਦੀ ਹੈ। ਇਹ ਤੁਹਾਡੇ ਮਨ 'ਚ ਵਿਚਾਰ ਕਿਉਂ ਆਇਆ?
It's different that they might do it for their friends group, but ਇਸ ਤਰ੍ਹਾਂ ਦਾ ਨਹੀਂ ਕਿ ਭਈਆ ਉਹ ਕਹਿਣਗੇ ਕਿ ਉਹਨੂੰ ਲੈ ਲਓ। ਪੰਜਾਬੀ ਮੈਂ ਨਹੀਂ ਵੇਖਿਆ। I know a lot of people, ਮੈਂ ਉਹ ਵੇਖਿਆ ਨਹੀਂ that ਮੈਂ ਇਸ ਲਈ ਕਹਿ ਰਹੀ ਸੀਗੀ ਕਿ ਪੰਜਾਬੀ ਦਾ ਇੱਕ ਬਹੁਤ ਕਹਾਵਤ ਹੈ ਕਿ ਮਟਕੇ ਪਏ ਸੀ ਗੁਜਰਾਤੀ ਦੇ, ਮਹਾਰਾਸ਼ਟਰ, ਗੁਜਰਾਤ ਦੇ, ਮਹਾਰਾਸ਼ਟਰ ਦੇ, ਬੰਗਾਲ ਦੇ, ਸਾਰੇ ਦੇ, ਤੇ ਸਾਰੇ ਵਿੱਚੋਂ ਨਾ ਉਹ ਕ੍ਰੈਬ ਜਿਹੜਾ ਹੈ ਉਹ ਪਏ ਸੀ ਉਹਦੇ ਵਿੱਚ, ਸਾਰੇ ਕ੍ਰੈਬ ਬਾਹਰ ਆ ਰਹੇ ਸੀ, ਗੁਜਰਾਤ ਦੇ, ਬੰਗਾਲ ਦੇ, ਬਿਹਾਰ ਦੇ ਸਾਰੇ। ਔਰ ਜਿਹੜਾ ਪੰਜਾਬ ਦਾ ਮਟਕਾ ਪਿਆ ਸੀ ਉਹਦੇ ਵਿੱਚੋਂ ਕ੍ਰੈਬ ਬਾਹਰ ਆਉਣ ਦੀ ਕੋਸ਼ਿਸ਼ ਕਰਦਾ ਸੀ, ਫਿਰ ਡਿੱਗ ਜਾਂਦਾ ਸੀ, ਬਾਹਰ ਆਉਣ ਦੀ ਕੋਸ਼ਿਸ਼ ਕਰਦਾ ਸੀ, ਫਿਰ ਡਿੱਗ ਜਾਂਦਾ। ਤੇ ਕਿਸੇ ਨੇ ਪੁੱਛਿਆ ਕਿ ਪੰਜਾਬ ਦਾ ਜਿਹੜਾ ਮਟਕਾ ਹੈ ਇਹਦੇ ਵਿੱਚੋਂ ਕ੍ਰੈਬ ਕਿਉਂ ਨਹੀਂ ਬਾਹਰ ਆ ਸਕਦਾ? ਕਹਿੰਦੇ ਲੱਤਾਂ ਖਿੱਚਣ ਵਾਲੇ ਬੜੇ ਬੈਠੇ ਨੇ। ਇਹ ਤੇ ਕਹਾਵਤ ਹੈ, ਮੈਂ ਨਹੀਂ ਕਰੀ।
ਜਦੋਂ ਪ੍ਰੀਤੀ ਸਪਰੂ ਆਪਣੇ ਦੌਰ ਦੇ ਵਿੱਚ ਚੱਲ ਰਹੇ ਸਨ ਤਾਂ ਉਹਨਾਂ ਦੀ ਵੀ ਲੱਤ ਕਿਸੇ ਨੇ ਖਿੱਚਣ ਦੀ ਕੋਸ਼ਿਸ਼ ਕੀਤੀ ਸੀ?
ਨਹੀਂ, ਮੈਂ ਕਦੇ, I'm not, I'm very religious, so I fear God.
ਹੂੰ
Every breath I take God's name. So I just cannot hurt anybody. I can't do wrong because I feel I have to answer.
ਹੂੰ
ਮੈਨੂੰ ਆਨਸਰ ਕਰਨਾ ਪਏਗਾ ਔਰ ਐਂਡ ਤੇ ਤੇ ਸਾਰਿਆਂ ਦਾ ਐਂਡ ਤੇ ਲਿਖਿਆ ਹੈ, ਤੇ ਜਦ ਰੱਬ ਦੇ ਸਾਹਮਣੇ ਜਾਵਾਂਗੇ ਤੇ ਕਿਉਂ ਆਪਣੇ ਤੇ ਬੋਝ ਲੈ ਕੇ ਜਾਏ, ਹੈ ਨਾ, ਕਿ ਅਸੀਂ ਕਿਸੇ ਦਾ ਬੁਰਾ ਕੀਤਾ, ਕਿਸੇ ਨੂੰ ਹਾਰਮ ਕੀਤਾ।
ਹੂੰ ਹੂੰ ਜੀ
ਵਾਹਿਗੁਰੂ ਕਦੇ ਨਾ ਕਰਵਾਏ। ਇਹ ਮੈਂ ਕੋਸ਼ਿਸ਼ ਕਰਦੀ ਹਾਂ ਕਿ ਮੈਂ ਹਾਂ, ਥੋੜਾ ਮੇਰਾ ਇਹ ਨੇਚਰ ਹੈ ਕਿ ਮੈਂ ਗਲਤ ਗੱਲ ਨੂੰ ਬਰਦਾਸ਼ਤ ਨਹੀਂ ਕਰਦੀ।
ਬਿਲਕੁਲ।
ਇਹ ਹੈ, ਇਹਦੇ ਵਿੱਚ I can have a conflict, I can have a conflict with somebody on this, ਕਿਉਂਕਿ ਮੈਂ ਮਤਲਬ spade is a spade for me.
ਬਿਲਕੁਲ, ਉਹੀ ਬੰਦਾ ਖਰਾ ਹੁੰਦਾ ਜੇ।
You cannot, to please you I will not say ਕਿ spade is not a spade.
ਬਿਲਕੁਲ। ਹੂੰ
No, that is my problem, that is my problem.
ਹੂੰ ਬਿਲਕੁਲ। ਤੁਸੀਂ ਜਿੰਨੇ ਪਿਆਰੇ ਹੋ, ਜਿੰਨੀ ਮੁਹੱਬਤ ਨਾਲ ਭਰੇ ਹੋਏ ਹੋ, ਓਨੇ ਤੁਸੀਂ ਸ਼ਰਾਰਤੀ ਵੀ ਹੋ। ਤੁਸੀਂ ਸੈੱਟ ਤੇ ਬੜੀ ਵਾਰੀ ਮਿਰਚਾਂ ਵਾਲੀ ਚਾਹ ਪਿਲਾਈ ਹੈ, ਉਹ ਕਿਉਂ ਪਿਲਾਈ ਹੈ, ਕਿਹਨੂੰ ਪਿਲਾਈ ਹੈ, ਕਦੋਂ ਪਿਲਾਈ ਹੈ?
ਜਦ ਛੋਟੀ ਸੀ, ਇਹ ਯਾਰੀ ਜੱਟ ਦੀ ਦੇ ਸੈੱਟ ਵਿੱਚ ਉਹ ਪਰਿੰਦਾ ਜੀ ਸੀਗੇ ਔਰ ਇੱਕ ਆਪਣੇ ਕੈਨੇਡਾ ਦੇ ਸੀਗੇ ਸ਼ਰਨਦੀਪ, ਹੋਰ ਕੋਈ ਇੱਕ ਐਕਟਰ ਸੀਗਾ। ਉਹਦੇ ਵਿੱਚ ਇੱਕ ਸੀਨ ਸੀ ਕਿ ਮੈਂ ਚਾਹ ਲਾ ਕੇ ਪਿਲਾਨੀ ਆ, ਮੈਂ ਕਿਚਨ ਨੂੰ ਜਿਹੜਾ ਆਪਣਾ ਪੰਜਾਬ ਦੇ ਵਿੱਚ ਖੁੱਲੇ ਹੁੰਦੇ ਆ ਨਾ ਰਸੋਈ ਘਰ, ਉਹਦੇ ਵਿੱਚੋਂ ਮੈਂ ਨਿਕਲ ਕੇ ਚਾय ਪਿਲਾਣਾ ਸੀਗਾ ਸੈੱਟ ਵਿੱਚ, ਤੇ ਰਿਹਰਸਲ ਵਿੱਚ ਤੇ ਮੈਂ ਐਸੇ ਘੁਮਾ ਕੇ ਲੈ ਗਈ।
ਵਿਹੜੇ। ਬਿਲਕੁਲ।
ਜਦ ਟੇਕ ਸੀ ਉਹਦੇ ਪਹਿਲੇ ਮੈਂ ਉਹਦੇ ਵਿੱਚ ਇੱਕ ਇੱਕ ਚਮਚ ਮਿਰਚੀ ਪਾਤੀ, ਨਮਕ ਪਾਤਾ ਚਾਹ ਵਿੱਚ, ਉਹ ਜਾ ਕੇ ਸੈੱਟ ਵਿੱਚ ਟੇਕ ਵਿੱਚ ਦਿੱਤਾ ਤੇ ਉਹਨਾਂ ਨੇ ਪੀਆ, ਫਿਲਮ ਪੀਤਾ ਤੇ ਉਹਨਾਂ ਦਾ ਬੁਰਾ ਹਾਲ ਹੋ ਗਿਆ। ਉਹਨਾਂ ਨੇ ਸਾਰਿਆਂ ਨੇ ਬਟ ਸ਼ਾਟ ਓਕੇ ਹੋ ਗਿਆ ਸੀ, ਬਟ ਬਾਅਦ 'ਚ ਸਾਰਿਆਂ ਨੂੰ ਪਤਾ ਲੱਗਿਆ ਕਿ I had played the prank. So
ਜੀ, ਅਖੀਰਲਾ ਸਵਾਲ ਮੇਰਾ ਤੁਹਾਡੇ ਤੋਂ ਹੈ। ਤੁਹਾਡੀ ਜੋੜੀ ਤੇ ਵਰਿੰਦਰ ਜੀ ਦੀ ਜੋੜੀ ਜਿਹੜੀ ਹੈ, ਬਹੁਤ ਵਡਮੁੱਲੀ ਜੋੜੀ ਰਹੀ ਹੈ। ਕੋਈ ਅਜਿਹਾ ਕਿੱਸਾ ਹੋਵੇ ਜਿਹੜਾ ਤੁਹਾਨੂੰ ਹਰ ਵਕਤ ਸਤਾਉਂਦਾ ਹੋਵੇ, ਯਾਦ ਆਉਂਦਾ ਹੋਵੇ ਕਿ ਸਾਡੇ ਨਾਲ ਇਹ ਚੀਜ਼ ਹੋਈ ਸੀ ਜਾਂ ਫਿਰ ਅਸੀਂ ਇਹ ਕਰਦੇ ਹੁੰਦੇ ਸੀ, ਵਰਿੰਦਰ ਜੀ ਦੇ ਨਾਲ ਜੁੜਿਆ ਹੋਇਆ ਕੋਈ ਖਾਸ ਕਿੱਸਾ ਜਿਹੜਾ, ਉਹ ਜ਼ਰੂਰ ਦੱਸੋ।
ਮੈਂ ਫਿਲਮਾਂ ਸਾਰੇ ਮਤਲਬ ਐਕਟਰਸ ਨਾਲ ਕੀਤੀ ਹੈ ਪੰਜਾਬ ਵਿੱਚ, ਕਾਫੀ ਐਕਟਰਸ ਸਾਰੇ, ਵਰਿੰਦਰ ਜੀ, ਮਾਨ ਸਾਹਿਬ, ਰਾਜ ਬੱਬਰ ਨਾਲ ਵੀ ਦੋ ਤਿੰਨ ਫਿਲਮਾਂ ਮਤਲਬ ਸਾਡੇ ਸਾਰਿਆਂ ਨਾਲ ਕੰਮ ਕਰਕੇ ਬਹੁਤ ਮਜ਼ਾ ਆਇਆ। ਸਾਰੇ ਬਹੁਤ ਅੱਛੇ ਨੇ, ਅੱਛੇ ਐਕਟਰਸ ਹੀ ਨਹੀਂ, ਬਹੁਤ ਚੰਗੇ ਇਨਸਾਨ ਵੀ ਨੇ ਸਾਰੇ। ਵਰਿੰਦਰ ਜੀ, ਕਿਉਂਕਿ ਵਰਿੰਦਰ ਜੀ ਨਾਲ ਪਹਿਲੀ ਫਿਲਮ ਕੀਤੀ, ਉਹ ਹਿੱਟ ਹੋਈ, ਦੂਜੀ ਕੀਤੀ, ਹੀ ਵਾਸ ਵੈਰੀ, ਮਤਲਬ ਜਿਵੇਂ ਤੁਸੀਂ ਕਹਿ ਸਕਦੇ ਹੋ ਨਾ, very down to earth person. ਉਹ ਜ਼ਮੀਨ ਤੇ ਬੈਠ ਕੇ ਖਾਣਾ ਖਾਣ ਲੱਗਣਗੇ, ਉਹ ਕਿਸੇ ਲਾਈਟ ਪੁਆਇੰਟ ਦਾ ਉਹ ਰਿਫਲੈਕਟਰ ਉਠਾ ਕੇ ਵੀ ਰੱਖ ਦੇਣਗੇ, ਐਂਡ ਮਤਲਬ ਬਿਲਕੁਲ ਇਸ ਤਰ੍ਹਾਂ ਰਹਿੰਦੇ ਸੀ ਸਾਰਿਆਂ ਨਾਲ ਰਲ ਮਿਲ ਕੇ ਨਾ, which is very difficult to find today. ਉਹ ਮਤਲਬ ਸਪੌਟ ਬॉय ਨਾਲ ਵੀ, ਇੱਕ ਸਟਾਰ ਨਾਲ ਵੀ ਉਹੀ ਤਰ੍ਹਾਂ ਮਤਲਬ ਬਿਹੇਵ ਕਰਦੇ ਸੀ। ਬਹੁਤ ਚੰਗੇ ਇਨਸਾਨ ਸੀ, ਬਹੁਤ nice।
15 ਸਾਲ ਫਿਲਮ ਇੰਡਸਟਰੀ ਤੋਂ ਦੂਰ ਕਿਉਂ ਰਹੇ? ਉਸ ਦੌਰਾਨ ਤੁਸੀਂ ਕੀ ਕੀਤਾ ਤੇ ਹੁਣ ਵਾਪਸ ਆਉਣ ਦਾ ਕੀ ਵਿਚਾਰ ਹੈ?
ਨਹੀਂ, ਦੇਖੋ, ਮੈਂ 20-25 ਸਾਲ ਰਹੀ ਹਾਂ heroin Punjabi industry the. It's a very big period, ਲੋਕੀ ਰਹਿੰਦੇ ਨਹੀਂ ਇੰਨੇ ਸਾਲ ਨਾ, ਹੀਰੋਇਨ ਰਹੀ ਹਾਂ। ਉਹਦੇ ਬਾਅਦ ਨਾ ਮੈਨੂੰ ਲੱਗਿਆ how to adjust in character roles. I was mentally not prepared to adjust and I wanted to try my hand in business because ਮੈਂ story writing, direction, production, acting ਸਾਰਾ ਕੁਝ ਕਰ ਚੁੱਕੀ ਸੀ, ਸਾਰੇ ਸ਼ੌਕ ਪੂਰੇ ਹੋ ਗਏ ਸੀ ਤੇ ਮੈਂ ਸੋਚਿਆ ਕਿ ਮਤਲਬ ਲੋਕੀ ਬਿਜ਼ਨਸ ਵੀ ਕਰਦੇ, ਮੈਂ ਕਿਉਂ ਨਹੀਂ ਟਰਾਈ ਕਰਾਂ ਆਪਣਾ ਬਿਜ਼ਨਸ ਵਿੱਚ? And I, by the grace of Waheguru ਸੱਚੇ ਪਾਤਸ਼ਾਹ, ਮੇਰਾ ਬਿਜ਼ਨਸ ਬਹੁਤ ਅੱਛਾ ਚੱਲ ਰਿਹਾ। ਮੈਂ very happy, nothing to this about. God
ਤੇ ਵਾਪਸ ਆਓਗੇ ਇੰਡਸਟਰੀ 'ਚ ਜੇ ਮੌਕਾ ਮਿਲੇ?
That much God has given me. Everything that I do has been successful.
That's great.
ਤੇ ਮੈਂ ਸਮਝਦੀ ਹਾਂ ਵਾਹਿਗੁਰੂ ਦਾ ਸ਼ੁਕਰ ਮੈਂ ਮਨਾਉਂਦੇ ਹੋਏ ਬਸ ਇਹੀ ਚਾਹੁੰਦੀ ਹਾਂ ਕਿ I will make again some films. I'll make. I've again decided because ਮੈਂ ਨਾ, ਮੇਰੀ ਧੀਆਂ ਬਹੁਤ ਛੋਟੀ ਆ, ਮੇਰਾ ਵਿਆਹ ਬਹੁਤ ਲੇਟ ਹੋਇਆ ਨਾ ਤੇ ਮੇਰੀ ਧੀਆਂ ਬਹੁਤ ਛੋਟੀ ਨੇ। ਹੁਣ they are studying in 11th. Once they do their 12th and go overseas, then I'll be free. I'll be making films. I'll be now I have to concentrate on my daughters because ਮੈਂ ਮਾਂ ਪਹਿਲੇ ਹੈ ਨਾ, ਮੇਰੀ ਉਹ ਡਿਊਟੀ ਤਾਂ ਨਿਭਾਵਾਂ।
ਚਲੋ, ਪੰਜਾਬੀ ਇੰਡਸਟਰੀ ਤੁਹਾਡਾ
ਹੈ ਨਾ? ਫਿਲਮਾਂ ਕਰਕੇ ਆਪਣੇ ਬੱਚਿਆਂ ਨੂੰ ਨਹੀਂ ਪਿੱਛੇ ਛੱਡ ਸਕਦਾ ਬੰਦਾ। ਤੇ ਮੈਂ ਆਪਣੇ ਡਿਊਟੀਜ਼ ਕਰ ਰਹੀ ਹਾਂ। ਮੇਰੀ ਧੀਆਂ ਵਨਸ ਅਬਰੋਡ ਜਾਣਗੀ ਸਟੱਡੀਜ਼ ਲਈ, ਫਿਰ ਮੈਂ ਮੋਰ ਫਿਲਮਸ ਕਰਾਂਗੀ ਡੈਫੀਨਿਟਲੀ।
ਪੰਜਾਬ ਦੀ ਇੰਡਸਟਰੀ ਉਸੇ ਹੀ ਨਜ਼ਰੀਏ ਦੇ ਨਾਲ, ਉਸੇ ਪਿਆਰ ਮੁਹੱਬਤ ਦੇ ਨਾਲ ਤੁਹਾਡਾ ਇੰਤਜ਼ਾਰ ਕਰੇਗੀ। ਸੋ ਜਾਂਦੇ ਜਾਂਦੇ ਨਵਾਂ ਸਾਲ ਆ ਰਿਹਾ, the Punjabi link channel ਵੱਲੋਂ ਤੁਸੀਂ ਕੀ ਕਹਿਣਾ ਚਾਹੋਗੇ? ਨਵੇਂ ਸਾਲ ਦੀਆਂ ਸ਼ੁਭਕਾਮਨਾਵਾਂ ਆਪਣੇ ਮੁਖਾਤਿਬ ਹੋ ਕੇ ਕਿਸ ਤਰ੍ਹਾਂ ਦੇਣਾ ਚਾਹੋਗੇ?
ਆਪਣੇ ਸਾਰੇ ਪੰਜਾਬੀਆਂ ਲਈ ਦੁਆ ਮੰਗਾਂਗੀ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਬਣਾਏ ਰੱਖੇ ਸਾਰਿਆਂ ਤੇ, ਤੇ ਮੇਰਾ ਪੰਜਾਬ ਫਲਦਾ ਫੁੱਲਦਾ ਰਹੇ, ਬਸ ਇਹੀ ਦੁਆ ਹੈ।
ਤੇ ਸਾਡੇ ਵੱਲੋਂ ਵੀ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਸਾਰੀਆਂ ਮੁਬਾਰਕਾਂ। ਤੁਸੀਂ ਹਮੇਸ਼ਾ ਤੰਦਰੁਸਤ ਰਹੋ, ਤੁਸੀਂ ਆਬਾਦ ਰਹੋ, ਤੁਸੀਂ ਚੜ੍ਹਦੀ ਕਲਾ 'ਚ ਰਹੋ, ਤੁਹਾਨੂੰ ਕਦੀ ਤੱਤੀ ਵਾ ਨਾ ਲੱਗੇ ਤੇ ਤੁਸੀਂ ਜਿਸ ਤਰ੍ਹਾਂ ਅੱਜ ਵੀ ਦਿਲਾਂ 'ਚ ਰਾਜ ਕਰਦੇ ਹੋ, ਰਹਿੰਦੀ ਦੁਨੀਆ ਤੱਕ ਤੁਹਾਡਾ ਰਾਜ ਇਸ ਤਰ੍ਹਾਂ ਹੀ ਕਾਇਮ ਰਹੇ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਲੈ ਰਿਹਾ। ਸਤਿ ਸ਼੍ਰੀ ਅਕਾਲ, ਰੱਬ ਰਾਖਾ।
Thank you, God bless you.